ਤੁਸੀਂ ਕਿਹੜੇ ਪਿੰਡ ਤੋਂ ਆਏ ਹੋ Shri Dhanwantari hospital ਵਿੱਚ ਮੈਡੀਸਨ ਲੈਣ ਔਰ ਕਦੋਂ ਤੋਂ ਲੈ ਰਹੇ ਹੋ ਮੈਡੀਸਨ?
ਹਾਂਜੀ, ਮੇਰਾ ਪਿੰਡ ਬੇਲਾ ਧਿਆਨੀ ਹੈ ਜੀ ਅਤੇ ਮੈਂ ਇਹ ਡਾਕਟਰ ਸਾਹਿਬ ਕੋਲ ਆ ਰਿਹਾ ਜੀ ਆਪਣਾ ਦਸ ਦਿਨ ਤੋਂ ਕਰੀਬ।
ਕੀ ਪ੍ਰੋਬਲਮ ਸੀ ਤੁਹਾਨੂੰ?
ਪ੍ਰੋਬਲਮ ਮੈਨੂੰ ਟਾਈਫਾਈਡ ਹੋ ਗਿਆ ਤਾ ਜੀ ਅਤੇ ਸੈੱਲ ਘੱਟ ਗਏ ਤੇ ਅਤੇ ਮੂੰਹ 'ਚ ਛਾਲੇ ਹੋ ਗਏ ਤੇ ਜ਼ਿਆਦੇ।
ਠੀਕ ਹੈ। ਠੀਕ ਹੈ।
ਅਤੇ ਹੁਣ ਜੀ ਪੁਜੀਸ਼ਨ ਠੀਕ ਹੈ ਜੀ, ਹੁਣ ਕਵਰ ਕਰ ਲਿਆ ਇਹਨਾਂ ਡਾਕਟਰ ਸਾਹਿਬ ਨੇ।
ਕਵਰ ਕਰ। ਤੁਹਾਨੂੰ ਕੀ ਪ੍ਰੋਬਲਮ ਸੀ ਤੁਸੀਂ?
ਸਾਹ ਦੀ ਪ੍ਰੋਬਲਮ ਹੁੰਦੀ ਜੀ ਬਹੁਤ ਮੈਨੂੰ ਪਹਿਲਾਂ।
ਸਾਹ ਦੀ ਪ੍ਰੋਬਲਮ ਸੀ?
ਸਾਹ ਦੀ ਪ੍ਰੋਬਲਮ ਸੀ।
ਤੇ ਹੁਣ ਕਿਵੇਂ ਹੈ?
ਹੁਣ ਠੀਕ ਹੈ ਜੀ ਬਿਲਕੁਲ, ਮਤਲਬ ਦਵਾਈ।
ਤੁਸੀਂ ਆਏ ਕਿੱਥੇ ਹੋ ਇਸ ਹਸਪੀਟਲ ਵਿੱਚ?
ਇਹ ਛੁੱਟੇਵਾਲ ਤੋਂ ਆਏ ਜੀ ਅਸੀਂ।
ਸਤਿ ਸ਼੍ਰੀ ਅਕਾਲ। Shri Dhanwantari hospital, ਜੋ ਕਿ ਤੁਹਾਡਾ ਇਲਾਕਾ ਨੰਗਲ ਭਲਾਣ ਰੋਡ 'ਤੇ ਲੰਬੇ ਸਮੇਂ ਤੋਂ ਸਿਹਤ ਪੱਖੀ ਸੇਵਾਵਾਂ ਦੇ ਰਿਹਾ ਹੈ, ਜਿਸ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਮਰਜੈਂਸੀ ਹੋਵੇ, ਜਿਵੇਂ ਕਿ E C G, digital X-ray, physiotherapy, oxygen ਦੀ ਸੁਵਿਧਾ ਅਤੇ ਹਾਈ ਟੈਕ ਮੈਡੀਕਲ ਲੈਬੋਰਟਰੀ ਚੌਵੀ ਘੰਟੇ ਉਪਲਬਧ ਹੈ। ਇਸ ਹਸਪਤਾਲ ਵਿੱਚ ਹਰ ਤਰ੍ਹਾਂ ਦੇ ਆਪਰੇਸ਼ਨ, ਜਿਵੇਂ ਕਿ ਪਿੱਤੇ ਦੀ ਪੱਥਰੀ, ਗੁਰਦੇ ਦੀ ਪੱਥਰੀ, ਬਵਾਸੀਰ, C section delivery, normal delivery ਅਤੇ ਬੱਚੇਦਾਨੀ ਵਿੱਚ ਰਸੌਲੀਆਂ, ਹੋਰ ਵੀ ਛੋਟੇ ਵੱਡੇ ਆਪਰੇਸ਼ਨ ਬੜੀ ਹੀ ਸਫਲਤਾਪੂਰਵਕ ਕੀਤੇ ਜਾਂਦੇ ਹਨ। ਜਲਦ ਹੀ ਹਸਪਤਾਲ ਵਿੱਚ ਵਿਸ਼ੇਸ਼ ਕਾਰਡ ਸਰਕਾਰੀ ਜਾਂ ਗੈਰ ਸਰਕਾਰੀ ਵਾਲਿਆਂ ਦਾ ਇਲਾਜ ਬਿਲਕੁਲ ਮੁਫਤ ਕੀਤਾ ਜਾਵੇਗਾ। ਕਿੱਥੋਂ ਆਏ ਹੋ ਧਨਵੰਤ Shri Dhanwantari hospital ਵਿੱਚ ਮੈਡੀਸਨ ਲੈਣ ਲਈ?
ਅਸੀਂ ਸਰ ਉੱਥੋਂ ਨਾ ਮਹਿਰਵਾਣੀ ਤੋਂ ਆਏ ਹੈਗੇ।
ਤੁਹਾਨੂੰ ਕੀ ਪ੍ਰੋਬਲਮ ਸੀਗੀ?
ਸਾਨੂੰ ਸਾਹ ਦੀ ਦਿੱਕਤ ਸੀ, ਮੰਨ ਲਓ ਜਿੱਦਾਂ ਸਾਹ ਜ਼ਿਆਦਾ ਰੁਕ ਜਾਂਦਾ ਤਾਂ ਨਾ ਬੱਖੀਆਂ ਦਾ ਹੋ ਜਾਂਦਾ ਤਾ, ਫਿਰ ਬਚਪਨ ਤੇ ਤੀ ਬਚਪਨ ਤੇ ਫਿਰ ਜਦੋਂ ਮੰਨ ਲਓ ਅੱਧੀ ਦਵਾਈ ਨੋਰਮਲ ਲੈਂਦੇ ਰਹੇ, ਨੋਰਮਲ ਦਵਾਈਆਂ ਨਾਲ ਮਾੜਾ ਮੋਟਾ ਦੱਬਣ ਜਿੱਕਣ ਹੋ ਜਾਂਦਾ ਤਾ। ਫਿਰ ਸਾਡਾ ਪਿੰਡ ਪੈਂਦਾ ਮਹਿਰਵਾਣੀ ਝੁੰਗੀਆਂ ਕੋਲ, ਉੱਥੇ ਤੇ ਲੈਂਦੇ ਰਹੇ ਅਸੀਂ ਦਵਾਈ। ਫਿਰ ਉਹ ਨਾਲ ਵੀ ਇੱਦਾਂ ਫਿਰ ਥੋੜ੍ਹਾ ਹੋਰ ਜ਼ਿਆਦਾ ਹੋ ਗਿਆ। ਫਿਰ ਸਾਨੂੰ ਦੱਸਿਆ, ਕਹਿੰਦੇ ਨਵੇਂ ਸ਼ਹਿਰ ਚਲ ਜਾਓ। ਫਿਰ ਅਸੀਂ ਨਵੇਂ ਸ਼ਹਿਰ ਗਏ ਅਤੇ ਨਵੇਂ ਸ਼ਹਿਰ ਫਿਰ ਦਵਾਈ ਲਈ, ਰਾਜਪਾਲ ਹੋਸਪਿਟਲ ਹੈਗਾ, ਉੱਥੋਂ ਲਈ ਅਸੀਂ ਦਵਾਈ। ਫਿਰ ਫਿਰ ਉਹਨਾਂ ਨੇ ਜਾਣੀ ਕਿ ਸਾਰੇ ਟੈਸਟ ਕੀਤੇ, ਬਹੁਤ ਕੁਛ ਕੀਤਾ, ਉਹਨੂੰ ਸਾਹ ਜੋ ਵੀ ਟੈਸਟ 'ਤੇ ਜਾਣੀ ਕਿ ਦਵਾਈ ਚਲਾਈ, ਫਿਰ ਉਹਨਾਂ ਨੇ ਪੰਪ ਲਾ ਤਾ।
ਤੁਹਾਨੂੰ ਇਨਹੇਲਰ ਲੱਗ ਗਿਆ ਹੈ ਨਾ, ਅਤੇ ਉੱਥੋਂ ਤੁਹਾਨੂੰ ਫਰਕ ਨਹੀਂ ਪਿਆ, ਬਟ ਇਨਹੇਲਰ ਲੱਗ ਗਿਆ ਸੀ।
ਨਹੀਂ ਨਹੀਂ, ਫਿਰ ਫਰਕ ਨਹੀਂ ਪਿਆ, ਫਿਰ ਉਹਨੇ ਪੰਪ ਲਾ ਤਾ, ਉਹ 'ਤੇ ਵੀ ਉਹ ਫਿਰ ਮੈਨੂੰ ਤਿੰਨ ਤਿੰਨ ਟਾਈਮ ਹੀ ਲੈਣਾ ਪੈ ਜਾਂਦਾ ਤਾ।
ਇੰਨੀ ਜ਼ਿਆਦਾ ਪ੍ਰੋਬਲਮ ਆ ਉਹ ਵੱਧ ਗਈ।
ਹੋ ਗਈ ਤੀ ਪ੍ਰੋਬਲਮ, ਫਿਰ ਬਹੁਤ ਜ਼ਿਆਦਾ ਵੱਧ ਗਿਆ ਤਾ। ਫਿਰ ਤਾਂ ਮੰਨ ਲਓ ਜਦੋਂ ਕੋਈ ਇੱਥੇ ਇਸ ਹੋਸਪਿਟਲ 'ਚ ਆਏ ਨਾ ਦਵਾਈ ਲੈਣ, ਉਹਨੇ ਦੱਸਿਆ ਸਾਨੂੰ ਅੱਗੇ ਕਿ ਉੱਥੇ ਤੁਸੀਂ ਜਾਓ।
ਵੀ ਗੋਹਲਣੀ ਪਿੰਡ ਹੈ, ਉੱਥੇ ਤੁਸੀਂ ਜਾਓ, ਉੱਥੇ ਵੀ ਮੰਨ ਲਓ ਦਵਾਈ ਇਹ ਲਓ ਜਾ ਕੇ। ਅਤੇ ਫਿਰ ਅਸੀਂ ਇੱਥੇ ਆਏ, ਫਿਰ ਜਿੱਦਾਂ ਅਸੀਂ ਇਹਨਾਂ ਨੂੰ ਚੈੱਕ ਕਰਾਇਆ, ਟੈਸਟ ਕਰਾਇਆ, ਫਿਰ ਇੱਕ ਦਿਨ ਦੀ ਦਵਾਈ ਨਾਲ ਹੀ ਸਾਨੂੰ ਫਰਕ ਪੈ ਗਿਆ ਜਾਣੀ।
ਫਰਕ ਪੈ ਗਿਆ ਸੀ। ਇਹ ਜਿਹੜਾ ਇਨਹੇਲਰ ਆ, ਤੁਸੀਂ ਹੁਣ ਕਦੋਂ ਬੰਦ ਕੀਤਾ ਸੀ?
ਅਸੀਂ ਉੱਦਣ ਸ਼ਾਮ ਤੇ ਹੀ ਨਹੀਂ ਲਿਆ, ਸਵੇਰ ਦੁਪਹਿਰ ਤੇ ਦਵਾਈ ਲੈ ਕੇ ਗਏ ਜਿੱਦਾਂ, ਫਿਰ ਉਹ ਜਾ ਕੇ ਪੁੜੀ ਲਈ, ਮੁੜ ਕੇ ਸ਼ਾਮ ਨੂੰ ਲੋੜ ਨਹੀਂ ਪਈ ਲੈਣ ਦੀ।
ਇੰਨੀ ਜਲਦੀ ਫਰਕ ਪੈ ਗਿਆ ਤੁਹਾਨੂੰ ਉਸ ਪੂੜੀ ਦੇ ਨਾਲ?
ਹਾਂਜੀ, ਉਸ ਪੁੜੀ ਨਾਲ ਇੰਨੀ ਛੇਤੀ ਸਾਨੂੰ ਫਰਕ ਪੈ ਗਿਆ।
ਅੱਛਾ ਜੀ, ਤੇ ਅ, ਹੁਣ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਉਹ ਪੂੜੀਆਂ ਖਾਂਦੇ ਹੋਏ?
ਪੰਜ ਦਿਨ ਹੋਏ ਅੱਜ।
ਸਿਰਫ ਪੰਜ ਦਿਨ ਹੋਏ, ਪੰਜ ਦਿਨ ਵਿੱਚ ਤੁਹਾਡਾ ਇਨਹੇਲਰ ਛੁੱਟ ਗਿਆ। ਤੁਹਾਨੂੰ ਕੀ ਪ੍ਰੋਬਲਮ ਸੀ, ਤੁਸੀਂ ਇਸ ਹਸਪੀਟਲ ਵਿੱਚ ਆਏ ਹੋ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਮੈਂ ਐਕਚੁਅਲੀ ਮੈਂ ਆਪਣੇ ਪਿੰਡ ਭਨਾਮ ਤੋਂ ਬਿਲੋਂਗ ਕਰਦਾ ਜੀ, ਲੰਬੜਦਾਰ ਹਾਂ ਮੈਂ ਪਿੰਡ ਭਨਾਮ ਦਾ ਜੀ। ਅਤੇ ਐਕਚੁਅਲੀ ਮੈਂ ਬਿਮਾਰ ਹੋਇਆ ਸੀਗਾ ਜੀ, ਮੈਨੂੰ ਜੌਂਡਸ ਸੀਗੀ ਮੈਨੂੰ, ਅਤੇ ਮੈਂ ਇਸ ਚੀਜ਼ ਨੂੰ ਮੈਂ <clears throat> ਮੈਂ ਜਦ ਦੇਖਿਆ ਜੀ, ਮੈਨੂੰ ਮੈਂ ਮੈਨੂੰ ਤਾਂ ਸਭ ਤੋਂ ਜ਼ਿਆਦਾ ਖੁਸ਼ੀ ਇਹ ਹੈਗੀ ਜੀ, ਜਿਹੜਾ ਸਾਡੇ ਲਾਗੇ ਹੀ ਪੰਜ ਚਾਰ ਕਿਲੋਮੀਟਰ ਦੇ ਵਿੱਚ ਹੋਸਪਿਟਲ ਖੋਲ੍ਹਿਆ ਧਨਵੰਤਰੀ ਹੋਸਪਿਟਲ, ਇੱਥੇ ਮੈਂ ਆਇਆ ਅਤੇ ਇੱਥੇ ਮੇਰਾ ਬੜਾ ਟਰੀਟਮੈਂਟ ਹੋਇਆ, ਵਧੀਆ ਹੋਇਆ। ਸਾਰੇ ਜਿਹੜੇ ਸਟਾਫ ਸੀਗੇ ਅਤੇ ਉਹਨੇ ਮੇਰਾ ਬਹੁਤ ਸਨਮਾਨ ਕੀਤਾ ਜਾਂ ਜਿੱਦਾਂ ਵੀ ਦੇਖਭਾਲ ਕੀਤੀ ਮੇਰੀ ਉਹਨੇ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਮੈਂ ਵੀ ਮੈਂ ਇਹਨਾਂ ਸਾਰੇ ਸਟਾਫ ਦਾ, ਡਾਕਟਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਅਗਰ ਤੁਹਾਨੂੰ ਕ- ਮੈਂ ਇਹ ਇੱਕ ਆਪਣੇ ਵੱਲ 'ਤੇ ਹੋਰ ਵੀ ਕਹਿਣਾ ਚਾਹੁੰਦਾ ਮੈਂ, ਅਗਰ ਕੋਈ ਵੀ ਬੰਦਾ ਪੇਸ਼ੈਂਟ ਜਾਂ ਬਿਮਾਰ ਜਮਾਰ ਹੁੰਦਾ ਜੀ, ਅਤੇ ਇਹ ਧਨਵੰਤਰੀ ਹੋਸਪਿਟਲ ਹੈ, ਇੱਥੇ ਤੁਸੀਂ ਲਾਗੇ ਹੀ ਤੁਹਾਡਾ ਇਹ ਹੋਣਾ ਧੱਕੇ ਖਾਣ ਨਾਲੋਂ ਬਿਲਕੁਲ ਲਾਗੇ ਹੀ ਇਹ ਤੁਸੀਂ ਇੱਥੇ ਆ ਸਕਦੇ ਹੋ ਅਤੇ ਇੱਥੇ ਸਭ ਤੋਂ ਵਧੀਆ ਹੋਸਪਿਟਲ ਕੋਈ ਨਹੀਂ ਹੈਗਾ ਜੀ।
ਅ, ਇਸ ਹਸਪੀਟਲ ਵਿੱਚ ਤੁਸੀਂ ਕਦੋਂ ਤੋਂ ਆ ਰਹੇ ਹੋ ਔਰ ਇਸ ਡਾਕਟਰ ਸਾਹਿਬ ਨੂੰ ਤੁਸੀਂ ਕਦੋਂ ਤੋਂ ਜਾਣਦੇ ਹੋ?
ਮੈਨੂੰ ਜੀ ਮੈਨੂੰ ਕਾਫੀ ਟਾਈਮ, ਪੰਜ ਛੇ ਸਾਲਾਂ ਤੋਂ ਜਾਣਦਾ ਪਿਆ ਜੀ।
ਅ, ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਸ਼੍ਰੀ ਧਨਵੰਤਰੀ ਹਸਪੀਟਲ ਵਿੱਚ ਮੈਡੀਸਨ ਲੈਣ ਔਰ ਕਦੋਂ ਤੋਂ ਲੈ ਰਹੇ ਹੋ ਮੈਡੀਸਨ?
ਹਾਂਜੀ, ਮੇਰਾ ਪਿੰਡ ਬੇਲਾ ਧਿਆਨੀ ਹੈ ਜੀ ਅਤੇ ਮੈਂ ਇਹ ਡਾਕਟਰ ਸਾਹਿਬ ਕੋਲੋਂ ਆ ਰਿਹਾ ਜੀ ਆਪਣਾ ਦਸ ਦਿਨ ਤੋਂ ਕਰੀਬ।
ਕੀ ਪ੍ਰੋਬਲਮ ਸੀ ਤੁਹਾਨੂੰ?
ਪ੍ਰੋਬਲਮ ਮੈਨੂੰ ਟਾਈਫਾਈਡ ਹੋ ਗਿਆ ਤਾ ਜੀ ਅਤੇ ਸੈੱਲ ਘੱਟ ਗਏ ਤੇ ਅਤੇ ਮੂੰਹ 'ਚ ਛਾਲੇ ਹੋ ਗਏ ਤੇ ਜ਼ਿਆਦੇ।
ਠੀਕ ਹੈ। ਠੀਕ ਹੈ।
ਅਤੇ ਹੁਣ ਜੀ ਪੁਜੀਸ਼ਨ ਠੀਕ ਹੈ ਜੀ, ਹੁਣ ਕਵਰ ਕਰ ਲਿਆ ਇਹਨਾਂ ਡਾਕਟਰ ਸਾਹਿਬ ਨੇ।
ਕਵਰ ਕਰ ਰਿਹਾ। ਉਸ ਤੋਂ ਇਲਾਵਾ ਤੁਸੀਂ ਪਹਿਲਾਂ ਵੀ ਮੈਡੀਸਨ ਲੈ ਕੇ ਜਾਂਦੇ ਹੋ?
ਨਹੀਂ, ਪਹਿਲਾਂ ਜਾਂਦੇ ਜੀ ਲੈ ਕੇ, ਸਾਡੇ ਆਪਣਾ ਫੈਮਿਲੀ ਡਾਕਟਰ ਹੈ ਮੰਨ ਲਓ।
ਠੀਕ ਹੈ।
ਅਸੀਂ ਘਰ ਦੇ ਸਾਰੇ ਦਵਾਈ ਇੱਥੋਂ ਲੈ ਕੇ ਜਾਂਦੇ ਜੀ।
ਠੀਕ ਹੈ। ਜਿਹੜੀ ਤੁਹਾਡੀ ਟਾਈਫਾਈਡ ਸੀ, ਕਿਤੇ ਤੁਸੀਂ ਪਹਿਲਾਂ ਉੱਧਰ ਵੀ ਟਰਾਈ ਕੀਤਾ ਜਾਂ ਇੱਥੋਂ ਠੀਕ ਹੋਇਆ?
ਮੈਂ ਟਰਾਈ ਕੀਤੀ ਜੀ, ਮੈਂ ਕਿਸੇ ਦੇ ਕਹਿਣ ਤੋਂ ਕਿਸੇ ਹੋਰ ਡਾਕਟਰ ਕੋਲ ਚਲ ਗਿਆ ਸੀ, ਉੱਥੇ ਮੈਂ ਇੱਕ ਮਹੀਨਾ ਦਵਾਈ ਖਾਧੀ, ਥੋੜ੍ਹਾ ਜਿਹਾ ਠੀਕ ਹੋਇਆ, ਮੁੜ ਕੇ ਫਿਰ ਹੋ ਗਿਆ ਸੀ ਬਿਮਾਰ।
ਇੱਕ ਮਹੀਨਾ ਦਵਾਈ ਖਾਣ ਤੋਂ ਬਾਅਦ ਵੀ ਤੁਸੀਂ ਉੱਥੇ ਠੀਕ ਨਹੀਂ ਹੋਏ, Shri Dhanwantari ਹਸਪੀਟਲ ਵਿੱਚ ਤੁਸੀਂ ਸਿਰਫ ਹਫ਼ਤਾ ਮੈਡੀਸਨ ਲੈਣ ਨਾਲ ਤੁਸੀਂ ਠੀਕ ਹੋ ਗਏ ਹੋ?
ਨਹੀਂ, ਮੈਂ ਠੀਕ ਨਹੀਂ ਹੋਇਆ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਮੈਂ ਠੀਕ ਹੋਇਆ ਜੀ, ਬਿਲਕੁਲ ਠੀਕ ਆ ਹੁਣ।
ਠੀਕ ਹੈ। ਤੁਹਾਨੂੰ ਕਿਵੇਂ ਦੇ ਨੇ ਜਿਹੜੀ ਜਿਹੜੀ ਆਯੁਰਵੈਦਿਕ ਤਰੀਕੇ ਨਾਲ ਤੁਹਾਨੂੰ ਮੈਡੀਸਨ ਦਿੰਦੇ ਆ, ਉਹ ਕਿਵੇਂ ਤੁਹਾਨੂੰ ਕਿਵੇਂ ਲੱਗੀ ਮੈਡੀਸਨ?
ਨਹੀਂ, ਇਹਨਾਂ ਦੀ ਦਵਾਈਆਂ ਦਾ ਜੀ ਰਿਜ਼ਲਟ ਵਧੀਆ ਜੀ, ਮੈਨੂੰ ਵਧੀਆ ਲੱਗਿਆ ਜੀ, ਬਿਲਕੁਲ ਠੀਕ ਹੈ ਜੀ, ਕੋਈ ਸਾਈਡ ਇਫੈਕਟ ਨਹੀਂ ਹੈਗਾ ਦਵਾਈ ਦਾ ਵੀ, ਹਰ ਇੱਕ ਤਰ੍ਹਾਂ ਦਾ ਹੀ ਕਵਰ ਕਰਦੇ ਇਹ।